ਪਾਲਿਸੀਆਂ ਥੋੜੀਆਂ ਸਾਨੂੰ ਬਹੁਤ ਤੰਗ ਕਰ ਰਹੀਆਂ, ਐਨਓਸੀਆਂ ਜਾਰੀ ਨਹੀਂ ਕੀਤੀਆਂ ਜਾ ਰਹੀਆਂ। ਤਿੰਨ ਤਿੰਨ ਮਹੀਨੇ ਤੋਂ ਲੋਕ ਧੱਕੇ ਖਾ ਰਹੇ ਨੇ ਗਲਾਡਾ ਆਫਿਸ। ਕਦੀ ਉਹਨਾਂ ਦਾ ਪੋਰਟਲ ਬੰਦ ਹੋ ਜਾਂਦਾ, ਕਦੀ ਉਹ ਕਹਿੰਦੇ ਆ ਜੀ ਆਹ ਡਾਕੂਮੈਂਟ ਪੂਰਾ ਨਹੀਂ। ਸਾਰੇ ਡਾਕੂਮੈਂਟ ਪੂਰੇ ਹੋਣ ਤੋਂ ਬਾਅਦ ਵੀ ਗਲਾਡਾ ਵੱਲੋਂ ਐਨਓਸੀ ਜਾਰੀ ਨਹੀਂ ਕੀਤੀ ਜਾ ਰਹੀ। ਨਾ ਕੋਈ ਪਾਲਿਸੀ ਹੈ। ਜਿਹਦਾ ਕਿਸੇ ਦਾ ਬੰਦੇ ਦਾ ਸੌ ਡੇਢ ਸੌ ਗਜ ਦਾ ਜਗ੍ਹਾ ਪਈ ਹੈ ਚੁੰਗੀ ਤੋਂ ਬਾਹਰ ਗਲਾਡਾ 'ਚ, ਉਹਨੂੰ ਬਣਾਉਣ ਦੀ ਕੋਈ ਪਾਲਿਸੀ ਨਹੀਂ। ਰਿਸ਼ਵਤ ਦੇ ਦਿਓ ਤਾਂ ਉਹ ਬਣ ਜਾਂਦੀ ਹੈ। ਬਾਰਾਂ ਸੌ ਦਸ ਗਜ ਤੱਕ ਕਹਿੰਦੇ ਬਣਾ ਲਓ, ਤੇ ਛੋਟਾ ਬੰਦਾ ਕਿੱਥੇ ਜਾਵੇ ਜੀ? ਜੇ ਤੁਹਾਡੇ ਕੋਲੇ ਅੱਠ ਸੌ ਗਜ ਦਾ ਪਲਾਟ ਹੈ, ਤੁਸੀਂ ਆਪਣਾ ਬੱਚਾ ਬਾਹਰ ਭੇਜਣਾ, ਦੋ ਸੌ ਗਜ ਵੇਚਣਾ ਚਾਹੁੰਦੇ ਹੋ, ਤੁਹਾਡੇ ਕੋਲ ਅੱਠ ਸੌ ਗਜ ਦੀ ਐਨਓਸੀ ਹੈਗੀ, ਨਹੀਂ ਵੇਚ ਸਕਦੇ। ਕਿਹੜਾ ਕਾਨੂੰਨ ਹੈ ਇਹ? ਇਹ ਕਿਹੜਾ ਕਾਨੂੰਨ ਹੈ ਜਿਹੜਾ ਕਹਿੰਦਾ ਕਿ ਅਸੀਂ ਦੋ ਸੌ ਗਜ ਨਹੀਂ ਵੇਚ ਸਕਦੇ ਵਿੱਚੋਂ? ਤੁਹਾਡੇ ਘਰੇ ਤੁਹਾਡੇ ਇੱਕ ਫਰੂਟ ਵਾਲੀ ਰੇਹੜੀ ਕੋਲੇ ਸਾਲੇ ਬਾਰਾਂ ਕਿੱਲੇ ਪਏ ਆ, ਕਿ ਉਹ ਚਾਰ ਕਿੱਲੇ ਨਹੀਂ ਵੇਚ ਸਕਦਾ? ਉਹ ਚਾਰ ਕਿੱਲੇ ਵੇਚ ਸਕਦਾ ਜੀ, ਦੋ ਸੌ ਗਜ ਦਾ ਪਲਾਟ ਨਹੀਂ ਵੇਚ ਸਕਦੇ ਵਿੱਚੋਂ? ਕਿਹੜਾ ਗੁਨਾਹ ਕਰ ਲਿਆ ਪ੍ਰਾਪਰਟੀ ਵਾਲਿਆਂ ਨੇ, ਦੱਸੋ ਮੈਨੂੰ।
ਅੱਛਾ, ਇੱਕ ਮੀਟਰ ਨੂੰ ਲੈ ਕੇ ਵੀ ਦਿੱਕਤ ਆ ਰਹੀ ਹੈ, ਮੀਟਰ ਨਹੀਂ ਲੱਗ ਰਹੇ, ਨੋਟੀਫਿਕੇਸ਼ਨ ਨਹੀਂ ਜਾਰੀ, ਨੋਟੀਫਿਕੇਸ਼ਨ
ਮੀਟਰ ਨੂੰ ਸੀਐਮ ਸਾਹਿਬ ਆਉਂਦੇ ਆ, ਇੱਥੇ ਆ ਕੇ ਕਹਿ ਦਿੰਦੇ ਆ ਜੀ ਮੀਟਰ ਲਗਾਓ ਜੀ, ਗਰੀਬ ਦਾ ਬੱਚਾ ਪੜ੍ਹਦਾ। ਦੱਸੋ ਜੀ ਕਿਹੜੇ ਮੀਟਰ ਲੱਗ ਗਏ? ਕਿਹੜੀ ਚਿੱਠੀ ਜਾਰੀ ਕਰਤੀ ਐਸਸੀ ਨੇ ਵੀ ਜਿਹੜੇ ਉੱਥੇ ਵੀ ਮੀਟਰ ਲੱਗਣ ਜਾਣਗੇ?
ਨੋਟੀਫਿਕੇਸ਼ਨ ਨਹੀਂ।
ਆਪਣਾ ਆਉਂਦੇ ਆ, ਪੰਜਾ ਚੱਕਦੇ ਆ, ਕਲੋਨੀ ਢਾਣ ਚਲੇ ਜਾਂਦੇ ਆ। ਕਲੋਨੀਆਂ 'ਚ ਕੌਣ ਰਹਿ ਰਿਹਾ ਜੀ? ਪੰਜਾਹ, ਸੌ, ਡੇਢ ਸੌ ਗਜ ਦੀ ਕਲੋਨੀਆਂ 'ਚ ਜਿਹੜਾ ਗਰੀਬ ਬੰਦਾ ਰਹਿ ਰਿਹਾ, ਉਹਨੇ ਕੀ ਗੁਨਾਹ ਕਰ ਲਿਆ ਮਕਾਨ ਪਾ ਲਿਆ? ਜਦੋਂ ਮਕਾਨ ਬਣ ਰਹੇ ਸੀ ਉਦੋਂ ਤੁਸੀਂ ਕਿੱਥੇ ਸੀ? ਉਹ ਤੁਸੀਂ ਉਹਦਾ ਮਕਾਨ ਰੋਕਿਆ ਬਣਨ ਤੋਂ? ਅੱਜ ਤੁਸੀਂ ਮੂੰਹ ਚੱਕ ਕੇ ਉਹਦਾ ਮਕਾਨ ਢਾਣ ਚਲੇ ਜਾਂਦੇ ਹੋ। ਮਤਲਬ ਕੋਈ ਪਾਲਿਸੀ ਨਹੀਂ, ਕੋਈ ਕੁਛ ਨਹੀਂ। ਹਰਿਆਣਾ ਗੌਰਮੈਂਟ ਨੇ ਦੋ ਹਜ਼ਾਰ ਤੇਈ ਤੱਕ ਦੀਆਂ ਸਾਰੀਆਂ ਕਲੋਨੀਆਂ ਅਪਰੂਵ ਕਰਤੀਆਂ। ਇਹਨਾਂ ਨੂੰ ਗਰੀਬ ਬੰਦੇ ਦਾ ਦਰਦ ਨਹੀਂ ਨਜ਼ਰ ਆਉਂਦਾ। ਹਜ਼ਾਰ ਰੁਪਇਆ ਗਜ ਭਗਵੰਤ ਮਾਨ ਕਹਿੰਦਾ ਦੇਣਾ, ਤਿੰਨ ਸਾਲ ਰਹਿ ਗਏ, ਛੱਤੀ ਹਜ਼ਾਰ ਰੁਪਇਆ ਦਿੱਤਾ ਜਾਊਗਾ, ਇਹ ਦੇਤਾ, ਤੇ ਚਾਲੀ ਹਜ਼ਾਰ ਰੁਪਇਆ ਤਹਿਸੀਲਦਾਰ ਐਨਓਸੀ ਦਾ ਮੰਗਦਾ ਗਰੀਬ ਬੰਦੇ ਤੋਂ। ਕਿੱਥੇ ਜਾਊਗਾ ਉਹ, ਦੱਸੋ ਗਰੀਬ ਬੰਦਾ? ਕੋਈ
ਸੋ ਲੱਗਦਾ ਕਿ ਪ੍ਰਾਪਰਟੀ ਵਾਲਿਆਂ ਦਾ ਬਹੁਤ ਜ਼ਿਆਦਾ ਨੁਕਸਾਨ ਵੀ ਹੋ ਰਿਹਾ ਹੈ ਤੇ ਬਹੁਤ ਘਾਟੇ 'ਚ ਆਮ ਲੋਕਾਂ ਦਾ ਵੀ ਨੁਕਸਾਨ ਹੈ,
ਨੁਕਸਾਨ, ਕੰਮ ਬੰਦ ਪਿਆ। ਹਾਂ, ਪ੍ਰਾਪਰਟੀ ਵਾਲੇ ਤਾਂ ਇੰਨੇ ਕਾਲੇ ਐ, ਬਸ ਸਮਝ ਲਾ ਹਫਤੇ ਬਾਅਦ ਦੁਕਾਨ ਤੇ ਤਾਲੇ ਐ।
ਸੋ ਬਾਈਕਾਟ ਕਰੋਗੇ ਅੱਗੇ ਚੋਣਾਂ ਦੇ ਵਿੱਚ?
ਬਾਈਕਾਟ ਹਰੇਕ, ਮੈਂ ਹਰੇਕ ਬੰਦੇ ਨੂੰ ਫੇਰ ਕਹਿੰਦਾ, ਆਪਣੇ ਘਰ ਦੇ ਬਾਹਰ ਫਲੈਕਸ ਲਾਓ ਸਰਕਾਰ ਦਾ। ਜੇ ਸਰਕਾਰ ਸਾਡੀ ਗੱਲ ਨਹੀਂ ਸੁਣਦੀ, ਸਰਕਾਰ ਤੱਕ ਆਪਣੀ ਗੱਲ ਪਹੁੰਚਾਓ। ਪੰਜਾਹ ਹਜ਼ਾਰ ਬੰਦਾ ਪ੍ਰਾਪਰਟੀ ਦੇ ਕਿੱਤੇ ਨਾਲ ਜੁੜਿਆ ਹੋਇਆ। ਜਿਹੜਾ ਦੁਕਾਨਦਾਰ ਕੰਮ ਕਰਦਾ ਉਹ ਪਲਾਟ ਲੈਂਦਾ, ਜਿਹੜਾ ਇੰਡਸਟਰੀ 'ਚ ਕੰਮ ਕਰਦਾ ਉਹ ਪਲਾਟ ਲੈਂਦਾ, ਜਿਹੜਾ ਡੀਲਰ ਆ ਉਹ ਪਲਾਟ ਲੈਂਦਾ, ਜਿਹੜਾ ਮਜ਼ਦੂਰ ਆ ਉਹ ਮਕਾਨ ਤੇ ਕੰਮ ਕਰਦਾ।
ਪਰ ਸੀਐਮ ਸਾਹਿਬ ਕਹਿ ਰਹੇ ਵੀ ਲਗਾਤਾਰ ਅਸੀਂ ਆਨਲਾਈਨ ਕਰਤਾ, ਇੱਕੀ ਦਿਨ ਦੇ ਵਿੱਚ ਜਿਹੜੀ ਐਨਓਸੀ ਮਿਲ ਜਾਂਦੀ ਹੈ, ਪਰ ਲੱਗਦਾ ਹੈ ਕਿ ਦਿੱਕਤ ਆ ਆਮ ਲੋਕਾਂ ਨੂੰ।
ਭਾਈ ਸਾਹਿਬ, ਇੱਕੀ ਦਿਨ ਤਾਂ ਨਾ ਮੈਨੂੰ ਲੱਗਦਾ ਬੰਦੇ ਨੂੰ ਚੱਕਰ ਮਾਰ ਮਾਰ ਕੇ ਇਹੀ ਦੱਸਣ ਨੂੰ ਇਹ ਲਾ ਦਿੰਦੇ ਆ ਵੀ ਤੈਨੂੰ ਡਾਕੂਮੈਂਟ ਕਿਹੜੇ ਕਿਹੜੇ ਚਾਹੀਦੇ ਆ। ਇਹਨਾਂ ਦਾ ਪੋਰਟਲ ਦੇਖੋ ਚੱਲਦਾ, ਤਹਿਸੀਲਦਾਰ ਟਾਈਮ ਸਿਰ ਨਹੀਂ ਆਉਂਦਾ। ਤਹਿਸੀਲਦਾਰ ਆਉਂਦਾ ਦੋ ਵਜੇ ਆਉਂਦਾ, ਲੇਡੀਜ਼ ਬੱਚਿਆਂ ਨਾਲ ਆ ਕੇ ਰਜਿਸਟਰੀਆਂ ਕਰਾਉਣ ਨੂੰ ਖੜਿਆ ਰਹਿੰਦੀਆਂ। ਕੋਈ ਤਹਿਸੀਲਦਾਰ ਦੀ ਟਾਈਮਿੰਗ ਨਹੀਂ ਹੈ ਵੀ ਇਹਨੇ ਦਸ ਤੋਂ ਪੰਜ ਆਣਾ ਹੈ। ਉਹ ਭਗਵੰਤ ਮਾਨ ਜੀ ਕਹਿੰਦੇ ਵੀ ਨੌ ਵਜੇ ਤੋਂ ਬੰਦਾ ਆ ਜਾਂਦਾ। ਨੌ ਵਜੇ ਕਿਹੜਾ ਤਹਿਸੀਲਦਾਰ ਦਫ਼ਤਰ ਆਉਂਦਾ, ਦੱਸੋ ਜੀ?
ਸਰ, ਲੱਗਦਾ ਵੀ ਜਿਹੜੀ ਸਰਕਾਰ ਕਹਿ ਰਹੀ ਸੀ ਵੀ ਕਰਪਸ਼ਨ ਖਤਮ ਕਰ ਦਾਂਗੇ, ਕਰਪਸ਼ਨ ਹੋਰ ਵੱਧ ਗਈ ਹੈ।
ਕਰਪਸ਼ਨ ਦਾ ਸਰ ਇੰਨੀ ਹੋ ਗਈ ਵੀ ਜੇ ਹਾਲ ਰਹੇ ਨਾ ਤੇ ਇਹ ਕਹਿੰਦੇ ਨੇ ਲੋਕੀ ਕਹਿੰਦੇ ਵਾਪਸ ਆਊਗੇ। ਮੈਨੂੰ ਲੱਗਦਾ ਪੰਜਾਬ ਅੱਧਾ ਖਾਲੀ ਹੋ ਗਿਆ, ਅੱਧਾ ਹੋਰ ਹੋ ਜਾਣਾ ਜੇ ਪਾਲਿਸੀਆਂ ਸਹੀ ਨਾ ਹੋਈਆਂ ਤਾਂ।
ਸੌ ਗੁਣਾ ਵੱਧ ਗਈ ਕਰਪਸ਼ਨ।
ਕਰ ਲਓ ਭਾਈ ਦੀ, ਕਰ ਲਓ ਇੱਕ ਹੋਰ ਕਰ ਲਓ।
ਹਾਂ ਗੱਲ ਹੈ।
ਦੇਖਦੇ ਹੋ ਕੀ ਹੱਲ ਮੰਗਦੇ ਹੋ? ਸਰਕਾਰ ਤੱਕ ਕੋਈ ਪਹੁੰਚ ਹੋ ਪਾਈ ਹੁਣ ਤੱਕ, ਗੱਲਬਾਤ ਹੋ ਪਾਈ?
ਸਾਰੇ ਭਰਾਵਾਂ ਨੂੰ ਬੇਨਤੀ ਆ, ਆਪਾਂ ਲੰਚ ਤਿਆਰ ਆ, ਸਾਰੇ ਲੰਚ ਕਰਕੇ ਜਾਣਗੇ।
ਸਾ ਮੇਰਾ ਨਾਮ ਮੁਨੀਸ਼ ਚੋਪੜਾ ਹੈ।
ਕਿਹੜੀ ਐਸੋਸੀਏਸ਼ਨ ਹੈ ਜੀ?
ਇਹ ਸਾਡੀ ਪ੍ਰਾਪਰਟੀ ਡੀਲਰ ਐਸੋਸੀਏਸ਼ਨ ਹੈ, ਕਲੋਨਾਈਜ਼ਰ ਪ੍ਰਾਪਰਟੀ ਡੀਲਰ ਐਸੋਸੀਏਸ਼ਨ ਦੇਖੋ, ਗੱਲ ਇਸ ਤਰ੍ਹਾਂ ਦੋਸਤੋ, ਜਿਹੜਾ ਰੀਅਲ ਏਸਟੇਟ ਦਾ ਕਾਰੋਬਾਰ ਹੈ, ਇਹ ਬਹੁਤ ਵੱਡੀ ਇੰਡਸਟਰੀ ਹੈ ਬੇਸਿਕਲੀ।
ਜੀ।
ਤੇ ਅਸੀਂ ਲੁਧਿਆਣੇ ਤੋਂ ਜਿਹੜੀ ਸਾਡਾ ਇਹ ਕਾਰੋਬਾਰ ਪ੍ਰਾਪਰਟੀ ਡੀਲਰਾਂ ਦਾ ਜਾਂ ਹੋਰ ਰੀਅਲ ਏਸਟੇਟ ਦਾ, ਸ਼ੁਰੂ ਤੋਂ ਸਰਕਾਰ ਵੱਡੇ ਘਰਾਨਾਂ ਨਾਲ ਜਿਹੜੇ ਅਪਰੂਵਡ ਵੱਡੇ ਲੈਵਲ ਤੇ ਕਲੋਨੀਆਂ ਕੱਟਦੇ ਨੇ, ਸਰਕਾਰ ਸ਼ੁਰੂ ਤੋਂ ਉਹਨਾਂ ਨਾਲ ਉਹਨਾਂ ਵੱਲ ਦੇਖ ਕੇ ਚੱਲਦੀ ਹੈ। ਜਦਕਿ ਸਰਕਾਰ ਦੀ ਆਪਣੀ ਕੋਈ ਪਾਲਿਸੀ ਨਹੀਂ ਹੈ, ਗਲਾਡਾ ਦੀ ਆਪਣੀ ਕੋਈ ਪਾਲਿਸੀ ਨਹੀਂ ਹੈ, ਕੋਈ ਉਹਨਾਂ ਦੀ ਸਕੀਮ ਨਹੀਂ ਆਈ ਅੱਜ ਤੱਕ ਆਈ ਕਿ ਕਿਸੇ ਗਰੀਬ ਨੂੰ ਪੰਜਾਹ ਸੌ ਗਜ ਦਾ ਘਰ ਦੇਣਾ। ਜੇ ਸਰਕਾਰ ਪੰਜਾਹ ਸੌ ਗਜ ਦਾ ਘਰ ਨਹੀਂ ਦਿੰਦੀ, ਪਲਾਟ ਨਹੀਂ ਦਿੰਦੀ ਕਿਸੇ ਗਰੀਬ ਨੂੰ, ਤੇ ਕਲੋਨਾਈਜ਼ਰਾਂ ਨੇ ਤਾਂ ਪੰਜਾਹ ਸੌ ਗਜ ਦੇ ਪਲਾਟ ਕੱਟਣੇ ਨੇ ਨਾ। ਜਦੋਂ ਕੱਟਦੇ ਨੇ, ਸਰਕਾਰ ਕੋਲੋਂ ਮਿੰਤਾਂ ਤਰਲੇ ਕਰਦੇ ਜਾ ਕੇ ਵੀ ਸਾਡੀ ਕਲੋਨੀ ਅਪਰੂਵਡ ਕਰ ਦਿਓ, ਕਰ ਦਿਓ, ਕਰ ਦਿਓ। ਸਰਕਾਰ ਦੋ ਦੋ ਤਿੰਨ ਤਿੰਨ ਸਾਲ ਗੇੜੇ ਕਢਾ ਕੇ, ਕੋਈ ਉਹਨਾਂ ਦਾ ਸਿੰਗਲ ਵਿੰਡੋ ਸਿਸਟਮ ਨਹੀਂ ਹੈਗਾ ਵੀ ਜਾ ਕੇ ਤੁਸੀਂ ਫਾਈਲ ਲਗਾਓ ਤੇ ਤੁਹਾਡਾ ਕੰਮ ਹੋ ਜਾਊਗਾ। ਸਰਕਾਰ ਜਾਂ ਜਿਹੜੇ ਥੱਲੇ ਅਫਸਰ ਬੈਠੇ ਆ, ਸਿਰਫ ਆਪਣੇ ਨਿੱਜੀ ਇੰਟਰਸਟ ਦੇ ਚੱਕਰ ਦੇ ਵਿੱਚ ਕਿਸੇ ਦਾ ਕੋਈ ਐਨਓਸੀ, ਕੋਈ ਫਾਈਲ ਅਪਰੂਵ ਨਹੀਂ ਕਰਦੀ। ਨਾ ਸਰਕਾਰ ਕੋਈ ਪਾਲਿਸੀ ਲੈ ਕੇ ਆਂਦੀ ਹੈ, ਨਾ ਕੋਈ ਕਲੋਨੀ ਕੱਟਦੀ ਹੈ। ਜਿਹੜੇ ਆਮ ਲੋਕ ਕਲੋਨਾਈਜ਼ਰ ਕਲੋਨੀਆਂ ਕੱਟਦੇ ਨੇ, ਉਹ ਕੱਟਣ ਤੋਂ ਬਾਅਦ ਉਹ ਕਹਿੰਦੇ ਸਾਡੀ ਫੀਸ ਜਮ੍ਹਾਂ ਕਰਾ ਲਓ, ਸਾਨੂੰ ਤੁਸੀਂ ਸਾਨੂੰ ਐਨਓਸੀਆਂ ਦੇ ਦਿਓ। ਉਹ ਜਾ ਕੇ ਗਰੀਬ ਲੋਕਾਂ ਦੇ ਪੰਜਾਹ ਪੰਜਾਹ ਸੌ ਸੌ ਗਜ ਦੇ ਘਰ ਢਾਣੇ ਸ਼ੁਰੂ ਕਰ ਦਿੰਦੇ ਆ। ਆਮ ਬੰਦਾ, ਆਮ ਜਿਹੜਾ ਸ਼ਹਿਰੀ ਹੈ, ਉਹ ਕਿੱਥੇ ਜਾਵੇ? ਇਹਦਾ ਕੋਈ ਦਰਦ ਸਮਝਦਾ ਹੀ ਨਹੀਂ ਸਰਕਾਰ। ਕਦੀ ਮੈਂ ਅਸੀਂ ਭਗਵੰਤ ਮਾਨ ਜੀ ਕਹਿੰਦੇ ਆ ਮੈਂ ਆਹ ਕੰਮ ਕਰਤਾ, ਉਹ ਕਰਤਾ, ਆਹ ਡਿਵੈਲਪਮੈਂਟ ਕਰਤੀ। ਸਰਕਾਰ ਬੇਸਿਕਲੀ ਸਿਰਫ ਹਵਾ 'ਚ ਕੰਮ ਕਰ ਰਹੀ ਹੈ, ਪ੍ਰੈਕਟੀਕਲੀ ਜ਼ਮੀਨੀ ਆਧਾਰ ਤੇ ਕੋਈ ਕੰਮ ਨਹੀਂ ਹੋ ਰਿਹਾ ਸਰਕਾਰ ਵੱਲੋਂ।
ਸੈਂਟਰ ਸੈਂਟਰ
ਔਰ ਸੁਣੋ ਸੁਣੋ, ਔਰ ਜਿਹੜੀਆਂ ਤਹਿਸੀਲਾਂ ਦੇ ਵਿੱਚ ਤਹਿਸੀਲਦਾਰ ਬੈਠੇ ਆ, ਉਹ ਆਪਣੀ ਪੂਰੀ ਮਨਮਾਨੀ ਕਰਦੇ ਪਏ ਆ। ਕਿਆ ਸਰਕਾਰ ਨੂੰ ਇਹ ਨਜ਼ਰ ਨਹੀਂ ਆਂਦਾ? ਡੀਸੀ ਸਾਹਿਬ ਨੂੰ ਇਹ ਨਜ਼ਰ ਨਹੀਂ ਆਂਦਾ? ਐਮਐਲਏ ਨੂੰ ਨਜ਼ਰ ਨਹੀਂ ਆਂਦਾ? ਸਭ ਨੂੰ ਸਭ ਕੁਝ ਪਤਾ ਹੈ, ਕਿਉਂਕਿ ਸਭ ਦੇ ਪਰਸਨਲ ਇੰਟਰਸਟ ਨੇ, ਚਾਹੇ ਸਰਕਾਰ ਦੇ ਨੁਮਾਇੰਦੇ ਨੇ, ਚਾਹੇ ਉਹ ਅਫਸਰ ਬੈਠੇ ਉੱਪਰ। ਅਸੀਂ ਚਾਹੁੰਦੇ ਹਾਂ ਕਿ ਆਮ ਪੰਜਾਹ ਗਜ ਦੇ ਬੰਦੇ ਕੋਲੋਂ ਤੁਸੀਂ ਪੰਜਾਹ ਪੰਜਾਹ ਹਜ਼ਾਰ ਰੁਪਏ ਰਜਿਸਟਰੀ ਦਾ ਰਿਸ਼ਵਤ ਲਓਗੇ ਵੀ ਐਨਓਸੀ ਤੋਂ ਬਿਨਾ ਐਨਓਸੀ ਖੋਲਣੀ ਨਹੀਂ, ਇੱਥੇ ਰਿਸ਼ਵਤ ਵਧਾਤੀ। ਆਮ ਗਰੀਬ ਆਦਮੀ ਪਿਸ ਰਿਹਾ, ਉਹਨੂੰ ਕੌਣ ਦੇਖ ਰਿਹਾ ਜੀ ਦੱਸੋ ਅੱਜ? ਉਹ ਕੀ, ਉਹਦਾ ਕੀ ਹਾਲ ਹੈ?
ਐਮਐਲਏ ਦੀ ਮਿਲੀ ਭੁਗਤ ਹੈ।
ਮੈਂ ਕਹਿੰਦਾ ਹਰ ਮੈਂ ਹਰ ਨੁਮਾਇੰਦੇ ਦੀ ਗੱਲ ਕਰ ਰਿਹਾ, ਇਹ ਨਹੀਂ ਸਾਡੇ ਵੈਸਟ ਸਾਰੀਆਂ ਤਹਿਸੀਲਾਂ ਦੇ ਵਿੱਚ ਬਾਊ ਜੀ ਰੋਜ਼ ਲੱਖਾਂ ਰੁਪਈਆ ਰਿਸ਼ਵਤ ਜਾ ਰਹੀ ਹੈ। ਤਹਿਸੀਲਦਾਰ ਰਿਸ਼ਵਤ ਲੈ ਰਿਹਾ, ਉਹ ਕੱਲਾ ਨਹੀਂ ਲੈ ਰਿਹਾ, ਉਹ ਕੱਲਾ ਨਹੀਂ ਲੈ ਰਿਹਾ, ਉਹਦੀ ਕੋਈ ਹਿੰਮਤ ਨਹੀਂ ਹੈ ਕੱਲਾ ਰਿਸ਼ਵਤ ਲੈਂਦੇ ਦੀ। ਉਹ ਸਾਰਾ ਚੇਨ ਸਿਸਟਮ ਬਣਿਆ ਹੋਇਆ, ਤੇ ਇਹ ਚੇਨ ਕਿਹਨੇ ਤੋੜਨੀ ਹੈ ਜੀ? ਇਹ ਭਗਵੰਤ ਮਾਨ ਜੀ ਨੂੰ ਇਹ ਨਜ਼ਰ ਨਹੀਂ ਆਉਂਦਾ?
ਭਗਵੰਤ ਮਾਨ ਜੀ ਜਿਹੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ, ਐਡੇ ਐਡੇ ਪੋਸਟਰ ਲਾਉਂਦੇ ਆ ਯੂਨੀਪੋਲ ਦੇ ਉੱਤੇ, ਮੈਂ ਆਹ ਇੰਨੀਆਂ ਨੌਕਰੀਆਂ ਦੇਤੀਆਂ, ਆਹ ਡਿਵੈਲਪਮੈਂਟ ਕਰਤੀ। ਕਿਆ ਭਗਵੰਤ ਮਾਨ ਜੀ, ਇਹ ਸਾਡੇ ਲੱਖਾਂ ਬੰਦੇ ਦਾ ਕੀਤਾ ਪ੍ਰਾਪਰਟੀ ਡੀਲਰਾਂ ਦਾ, ਤੇ ਉਹਨਾਂ ਨੂੰ ਕਿਹਨੇ ਦੇਖਣਾ ਜੀ?
ਸੈਂਟਰ ਤੱਕ ਗੱਲ ਪਹੁੰਚਾਓਗੇ ਸਰ ਆਪਣੀ?
ਬਿਲਕੁਲ ਪਹੁੰਚਾਵਾਂਗੇ। ਅਸੀਂ ਹੁਣ ਸਾਰਿਆਂ ਨੇ ਇਕੱਠ ਕਰ ਲਿਆ, ਅੱਜ ਇਹ ਮੀਟਿੰਗ ਇਸੇ ਕਰਕੇ ਕੀਤੀ ਹੈ ਕਿ ਅਸੀਂ ਇੱਕ ਪੂਰੀ ਬਾਡੀ ਬਣਾਵਾਂਗੇ। ਜੇ ਸਾਡੀ ਸੁਣਵਾਈ ਨਹੀਂ ਕੀਤੀ, ਅਸੀਂ ਹਰ ਕਦਮ ਚੱਕਾਂਗੇ, ਹਰ ਕੰਮ ਕਰਾਂਗੇ ਜਿਹੜਾ ਸਾਡੇ ਕੀਤੇ ਨੂੰ ਰੈਗੂਲਰ ਨਹੀਂ ਕਰੂਗਾ, ਤੇ ਅਸੀਂ ਹਰ ਕਦਮ ਤੱਕ ਜਾਵਾਂਗੇ ਜੀ। ਹਾਂਜੀ।
ਇੱਕ।
ਹਾਂਜੀ ਸਰ,
ਸਭ ਤੋਂ
ਸਰਕਾਰ
ਸਭ ਤੋਂ ਪਹਿਲਾਂ ਮੈਂ ਤੁਹਾਡੇ ਪ੍ਰੈਸ ਵਾਲਿਆਂ ਦਾ ਧੰਨਵਾਦੀ ਹਾਂ ਕਿ ਤੁਸੀਂ ਅੱਜ ਇੱਥੇ ਸਾਡੇ ਵਿੱਚ ਆਏ ਹੋ ਔਰ ਸਾਡੀ LUDHIANA coloniser property dealer association ਦੀ ਅੱਜ ਤੁਸੀਂ ਇਹ ਕਵਰਿੰਗ ਕਰ ਰਹੇ ਹੋ। ਦੋਸਤੋ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਮੈਂ ਇੱਕ ਆਮ ਆਦਮੀ ਪਾਰਟੀ ਦਾ ਛੋਟਾ ਜਿਹਾ ਵਾਰਡ ਲੈਵਲ ਦਾ ਵਰਕਰ ਹਾਂ ਔਰ ਇਹ ਜਿਹੜੀ ਸਾਨੂੰ ਪ੍ਰੋਬਲਮ ਆ ਰਹੀ ਹੈ, ਕਿਉਂਕਿ ਮੈਂ dealer association old Rajpura road property dealer association ਦਾ ਪ੍ਰੈਜ਼ੀਡੈਂਟ ਵੀ ਹਾਂ, ਇਹ ਅੱਜ ਦੀ ਨਹੀਂ ਹੈ। ਦੋ ਹਜ਼ਾਰ ਦਸ ਤੋਂ ਲੈ ਕੇ ਅਸੀਂ ਇਹਦੇ ਵਿੱਚ ਪਿਸ ਰਹੇ ਹਾਂ। ਸਾਰੀਆਂ ਸਰਕਾਰਾਂ ਦੇ ਕੋਲ ਸਾਡੇ ਨੁਮਾਇੰਦੇ, ਸਾਡੇ ਐਮ ਐਲ ਏ, ਚਾਹੇ ਉਹ ਅਕਾਲੀ ਦਲ ਦੇ ਸੀ, ਚਾਹੇ ਉਹ ਬੀਜੇਪੀ ਦੇ ਸੀ, ਚਾਹੇ ਉਹ ਕਾਂਗਰਸ ਦੇ ਸੀ, ਅਸੀਂ ਸਾਰੇ ਹੀ ਇਸ ਮੁੱਦੇ ਨੂੰ ਲੈ ਕੇ ਚੱਲਦੇ ਆਏ ਹਾਂ ਔਰ ਚੱਲ ਰਹੇ ਹਾਂ। ਅੱਜ ਵੀ ਅਸੀਂ ਇਹ ਮੁੱਦੇ ਨੂੰ ਆਪਣੇ ਨੂੰ ਲੈ ਕੇ, ਜੋ ਤਹਿਸੀਲਾਂ ਦੇ ਵਿੱਚ ਮੇਰੇ ਵੀਰ ਨੇ ਦੱਸਿਆ ਵੀ ਆਹ ਕੁਝ ਹੋ ਰਿਹਾ, ਇਹ ਮੈਟਰ ਨੂੰ ਲੈ ਕੇ ਵੀ ਅਸੀਂ ਆਪਣੇ ਐਮ ਐਲ ਏ ਸਾਹਿਬਾਨਾਂ ਨਾਲ ਔਰ ਐਮ ਐਲ ਏ ਸਾਹਿਬਾਨਾਂ ਨੇ ਉੱਤੇ ਤੱਕ ਬਿਲਕੁਲ ਇਹ ਸਾਡੇ ਸਾਰੀਆਂ ਨੌਲੇਜ 'ਚ ਆ ਰਹੀਆਂ ਨੇ ਚੀਜ਼ਾਂ ਔਰ ਇਹਦੇ ਉੱਤੇ ਬਹੁਤ ਹੀ ਜਲਦੀ, ਕਿਉਂ ਕਿਉਂਕਿ ਇੱਕ ਪਾਲਿਸੀ ਦੋ ਹਜ਼ਾਰ ਬਾਈ ਦੀ ਸਾਡੀ ਸਰਕਾਰ ਜਿਹੜੀ ਹੈ ਉਹ ਕਲੋਨਾਈਜ਼ਰਾਂ ਔਰ ਪ੍ਰੋਪਰਟੀ ਡੀਲਰਾਂ ਵਾਸਤੇ ਬਣਾਉਣ ਜਾ ਰਹੀ ਸੀਗੀ, ਲੇਕਿਨ ਹਾਈ ਕੋਰਟ ਦੇ ਇੱਕ ਸਟੇ ਆਰਡਰ ਕਰਕੇ ਉਹ ਪਾਲਿਸੀ ਪੈਂਡਿੰਗ ਪਈ ਹੈ ਔਰ ਮੈਨੂੰ ਇਹ ਲੱਗਦਾ ਕਿ ਸਰਕਾਰ ਬਹੁਤ ਜਲਦੀ ਕੋਰਟ ਤੋਂ ਉਹਦੇ ਵਿੱਚ ਉਹ ਲੈ ਕੇ ਕੋਰਟ ਦੇ ਵਿੱਚ ਪੇਸ਼ ਹੋ ਕੇ ਉਹ ਪਾਲਿਸੀ ਨੂੰ ਲਿਆਏਗੀ ਔਰ ਸਾਨੂੰ ਰਾਹਤ ਤਾਂ ਬਹੁਤ ਜਲਦੀ ਮਿਲੇਗਾ, ਲੇਕਿਨ ਫਿਲਹਾਲ ਸਾਨੂੰ ਕੋਈ ਰਾਹਤ ਨਹੀਂ।
ਸਰ, ਲੱਗਦਾ ਵੀ ਦੋ ਹਜ਼ਾਰ ਅਠਾਰਾਂ ਦੇ ਵਿੱਚ ਜਿਹੜੀ ਆਖਰੀ ਪਾਲਿਸੀ ਆਈ ਸੀ, ਉਸ ਤੋਂ ਬਾਅਦ ਜਿਹੜੇ ਵੀ ਉਸ ਤੋਂ ਬਾਅਦ ਜਿਹੜੇ ਪਲਾਟ ਖਰੀਦੇ ਗਏ ਨੇ, ਸਰਕਾਰ ਕਹਿ ਰਹੀ ਹੈ ਕਿ ਉਹਨਾਂ ਨੂੰ ਐਨਓਸੀ ਨਹੀਂ ਦਿੱਤੀ ਹੈਗੀ। ਲੱਗਦਾ ਕਿ ਉਸ ਕਰਕੇ ਵੀ ਦਿੱਕਤ ਆ ਰਹੀ ਹੈ, ਕਿਉਂਕਿ ਦੋ ਹਜ਼ਾਰ ਅਠਾਰਾਂ ਤੋਂ ਬਾਅਦ ਬਹੁਤ ਲੋਕਾਂ ਨੇ ਖਰੀਦਦਾਰੀ ਕੀਤੀ।
ਦੇਖੋ, ਦੋ ਹਜ਼ਾਰ ਅਠਾਰਾਂ ਦੇ ਵਿੱਚ ਅਸੀਂ ਸਰਕਾਰ ਨੂੰ ਮਿਲੇ ਸੀ, ਸਾਡੇ ਨੁਮਾਇੰਦੇ ਮਿਲੇ ਸੀ ਔਰ ਅਸੀਂ ਇੱਕ ਉਹਨਾਂ ਨੂੰ ਆਸ਼ਵਾਸਨ ਦਿੱਤਾ ਸੀ ਕਿ ਅੱਜ ਤੋਂ ਬਾਅਦ ਅਸੀਂ ਕੋਈ ਵੀ ਅਨਰੈਗੂਲਰ ਕਲੋਨੀ ਨਹੀਂ ਕੱਟਾਂਗੇ, ਪਰ ਉਹ ਬਦਕਿਸਮਤੀ ਹੈ ਸਾਡੀ ਕਿ ਅਸੀਂ ਉਹ ਨਹੀਂ ਰੁਕੇ ਉਸ ਗੱਲ ਤੋਂ। ਔਰ ਉਹ ਚੀਜ਼ ਨੂੰ ਅਸੀਂ ਅੱਜ ਫੇਰ ਕਹਿੰਦੇ ਹਾਂ ਵੀ ਅਸੀਂ ਉਦੋਂ ਵਾਅਦਾ ਕੀਤਾ ਸੀ, ਹੁਣ ਅੱਜ ਅਸੀਂ ਫੇਰ ਵਾਅਦਾ ਕਰਦੇ ਹਾਂ ਵੀ ਇਸ ਤੋਂ ਬਾਅਦ ਇਹ ਕੰਮ ਨਹੀਂ ਹੋਊਗਾ। ਲੇਕਿਨ ਉਹ ਲਗਾਤਾਰ ਉਹ ਇਹੋ ਗੱਲ ਅਫਸਰਾਂ ਕੋਲ ਅਸੀਂ ਮਿਲੇ ਹਾਂ, ਅਸੀਂ ਸੀਏ ਗਲਾਡਾ ਕੋਲ ਵੀ ਗਏ ਹਾਂ, ਅਸੀਂ ਉਹਨਾਂ ਨੂੰ ਮਿਲੇ ਹਾਂ, ਉਹਨਾਂ ਨੇ ਸਾਨੂੰ ਇਹੋ ਗੱਲ ਕਹੀ ਹੈ ਵੀ ਰੋਕ ਰੋਕ ਨਹੀਂ ਲੱਗ ਰਹੀ।
ਵੀ ਅਸੀਂ ਇਸ ਕਰਕੇ ਨਹੀਂ ਤਾਂ ਉਹ ਵੀ ਵੇਟ ਕਰ ਰਹੇ ਆ ਵੀ ਹਾਈ ਕੋਰਟ ਦੇ ਫੈਸਲੇ ਆਣ, ਤੁਹਾਡੇ ਲਈ ਅਸੀਂ ਪਾਲਿਸੀ ਲੈ ਕੇ ਆਈਏ, ਤਾਂ ਕਿ ਅੱਜ ਤੱਕ ਸਾਨੂੰ ਇਹੋ ਲੱਗਦਾ ਜਿਹੜੀ ਪਾਲਿਸੀ ਆਏਗੀ ਇਹ ਸਰਕਾਰ ਨੇ ਅੱਜ ਤੱਕ ਹੀ ਲੈ ਕੇ ਆਈ।
ਪਰ ਸਰ, ਵੱਡਾ ਸਵਾਲ ਇਹ ਵੀ ਹੈ ਕਿ ਜੇਕਰ ਸਰਕਾਰ ਪਾਲਿਸੀ ਨਹੀਂ ਬਣਾ ਪਾ ਰਹੀ ਹਲੇ ਤੱਕ, ਤੇ ਜਿਹੜੇ ਛੋਟੇ ਪਲਾਟ ਹੈ ਜਾਂ ਗਰੀਬ ਹੈ, ਉਹਨਾਂ ਲਈ ਫਿਰ ਕੌਣ ਕਲੋਨੀ ਕੱਟੂਗਾ? ਕਿਉਂਕਿ ਲੁਧਿਆਣਾ ਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਜਿਹੜੀ ਕਲੋਨੀ ਤੱਕ ਨਹੀਂ ਕੱਟੀ ਗਈ, ਖਾਸ ਕਰਕੇ ਗਰੀਬਾਂ ਲਈ। ਸੋ ਲੱਗਦਾ ਕਿ ਸਰਕਾਰ ਨੂੰ ਉੱਧਰ ਵੀ ਧਿਆਨ ਦੇਣ ਦੀ ਲੋੜ ਹੈ।
ਦੇਖੋ ਜੀ, ਪਿੱਛੇ ਜੇ ਮੈਂ ਤੁਹਾਨੂੰ ਇਹ ਦੱਸਦਾ ਕਿ ਪ੍ਰਧਾਨ ਮੰਤਰੀ ਆਵਾਸ ਯੋਜਨਾ ਆਈ ਸੀ, ਤੁਹਾਡੀ ਨੌਲੇਜ 'ਚ ਹੋਏਗੀ, ਉਹਦੇ ਵਿੱਚ ਪੰਜਾਹ ਪੰਜਾਹ ਗਜ ਦੀ ਪਾਲਿਸੀ ਆਈ ਸੀ। ਉਹ ਸਾਰੀਆਂ ਸਰਕਾਰਾਂ ਨੇ, ਸਾਰੀਆਂ punjab sarkar ਨੇ ਵੀ ਉਹਨੂੰ ਕੀਤਾ ਸੀਗਾ, ਉਹਨਾਂ ਉੱਤੇ ਲੋਨ ਵੀ ਹੋਏ ਔਰ ਉਹਨਾਂ ਨੂੰ ਮੰਨਿਆ ਵੀ ਗਿਆ, ਕੋਈ ਐਨਓਸੀ ਦੀ ਲੋੜ ਨਹੀਂ ਸੀ।
punjab sarkar ਕੀ ਕਰਦੀ ਸਰ?
ਦੇਖੋ, ਇਹ ਬੜੇ ਵੱਡੇ ਲੈਵਲ ਦੇ ਉੱਤੇ ਗੱਲਾਂ ਨੇ, ਲੇਕਿਨ ਉਸ ਤੋਂ ਬਾਅਦ ਉਹ ਪਾਲਿਸੀ ਨੂੰ ਡਰਾਬੈਕ ਕਰ ਲਿਆ ਗਿਆ ਸੈਂਟਰ ਗਵਰਨਮੈਂਟ ਵੱਲੋਂ, ਤੇ ਇਸ ਕਰਕੇ ਦੇਖੋ ਸਟੇਟਾਂ ਨੂੰ ਵੀ ਪ੍ਰੋਬਲਮ ਆਈ। ਦੇਖੋ, ਕਿਤੇ ਨਾ ਕਿਤੇ ਸੈਂਟਰ ਔਰ ਸਟੇਟ ਦੀ ਆਪਸ ਦੇ ਵਿੱਚ ਜਿਹੜੀ ਉਲਝਣ ਹੈ ਉਹ ਲੋਕਾਂ ਨੂੰ ਬਿਲਕੁਲ ਭੁਗਤਣੀ ਪੈ ਰਹੀ ਹੈ। ਇਹ ਚੀਜ਼ ਤਾਂ ਬਿਲਕੁਲ ਹੈਗੀ ਹੈ, ਲੇਕਿਨ ਇਹੋ ਜਿਹੀਆਂ ਜੇ ਪਾਲਿਸੀਆਂ ਆਉਣਗੀਆਂ ਤਾਂ ਸਟੇਟ ਤਾਂ ਵੱਧ ਚੜ੍ਹ ਕੇ ਉਹਦੇ 'ਚ ਹਿੱਸਾ ਲੈਣ ਨੂੰ ਤਿਆਰ ਹੀ ਬੈਠਾ ਵਾ।
ਸਰ, ਜਿਹੜੀ ਇਹ ਸਰਕਾਰਾਂ, ਜਿਹੜੀਆਂ ਪਿਛਲੀਆਂ ਸਰਕਾਰਾਂ ਦੇ ਵੱਲੋਂ ਵੀ ਇਹ ਦਿੱਕਤ ਆ ਰਹੀ ਸੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ?
ਨਹੀਂ ਜੀ, ਪਿਛਲੀ ਦੋ ਹਜ਼ਾਰ ਦਸ ਤੋਂ ਮੈਂ ਤੁਹਾਨੂੰ ਦੱਸ ਰਿਹਾ ਜੀ, ਦੋ ਹਜ਼ਾਰ ਐਜੀਟੇਸ਼ਨ ਤੇ ਆ, ਦੋ ਹਜ਼ਾਰ ਦਸ ਤੋਂ ਲੈ ਕੇ ਐਜੀਟੇਸ਼ਨ ਤੇ ਆ। ਸਾਡੀ ਬਹੁਤ ਜ਼ਿਆਦਾ ਸਰਕਾਰਾਂ ਦੇ ਨਾਲ ਗੱਲਬਾਤ ਹੁੰਦੀ ਰਹੀ, ਸਾਡੇ ਨੁਮਾਇੰਦੇ ਮਿਲਦੇ ਰਹੇ, ਅਸੀਂ ਖੁਦ ਮਿਲਦੇ ਰਹੇ ਹਾਂ। ਅਸੀਂ ਕਿਹਾ ਜੀ ਕੋਈ ਅਫੋਰਡੇਬਲ ਸਾਨੂੰ ਇਹੋ ਜਿਹੀ ਪਾਲਿਸੀ ਦੇ ਦਿਓ, ਸਿੰਗਲ ਵਿੰਡੋ, ਸਿੰਗਲ ਵਿੰਡੋ। ਇਹ ਅੱਜ ਤੋਂ ਨਹੀਂ, ਅਸੀਂ ਦੋ ਹਜ਼ਾਰ ਦਸ ਤੋਂ ਡਿਮਾਂਡ ਕਰ ਰਹੇ ਹਾਂ ਸਾਰੀਆਂ ਸਰਕਾਰਾਂ ਨੂੰ। ਮੈਂ ਤੁਹਾਨੂੰ ਦੱਸ ਰਿਹਾ, ਅਕਾਲੀ ਦਲ ਬੀਜੇਪੀ ਸਰਕਾਰ, ਕਾਂਗਰਸ ਦੀ ਸਰਕਾਰ, ਅੱਜ ਅਸੀਂ ਆਪਣੀ ਖੁਦ ਦੀ ਸਰਕਾਰ ਤੋਂ ਵੀ ਇਹ ਸਿੰਗਲ ਵਿੰਡੋ ਸਿਸਟਮ ਦਾ ਕਹਿ ਰਹੇ ਹਾਂ ਵੀ ਇੱਕ ਵਿੰਡੋ ਤੇ ਸਾਨੂੰ ਜਾ ਕੇ ਸਾਰੀਆਂ ਸਹੂਲਤਾਂ ਮਿਲਣ ਤਾਂ ਜੋ।
ਸਰ, ਇਹ ਪੰਜਾਬ ਪੰਜਾਬ ਗੌਰਮੈਂਟ ਨਾਲ।